ਸੋ ਬੜਾ ਹੀ ਸੁਭਾਗਾ ਸਮਾਂ ਪ੍ਰਾਪਤ ਹੋਇਆ, ਸਤਸੰਗ ਦੀਆਂ ਅਮੋਲਕ ਘੜੀਆਂ। ਦਾਸ ਤੋਂ ਪਹਿਲਾਂ ਬਾਬਾ ਗੁਲਜ਼ਾਰ ਸਿੰਘ ਜੀ ਧਨੋਂ ਵਾਲੇ ਸਮੁੱਚੇ ਜਥੇ ਦੇ ਸਮੇਤ ਕੀਰਤਨ ਦਾ ਆਨੰਦ ਵਰਤਾ ਰਹੇ ਸੀ। ਔਰ ਇਹ ਜੋ ਸਮਾਂ ਹੈ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਿਹੜਾ ਜੀਵਨ ਸੀ, ਉਹਨਾਂ ਨੇ ਆਪਣਾ ਸਮੁੱਚਾ ਜੀਵਨ ਸਾਡੇ ਤੋਂ ਕੁਰਬਾਨ ਕਰ ਦਿੱਤਾ। ਸੋ ਆਓ ਜੀਓ ਆਇਆਂ ਆਖਦੇ ਆ, ਮਹਾਪੁਰਸ਼ nakodar ਤੋਂ ਚੱਲ ਕੇ ਪਹੁੰਚੇ ਐ ਬਾਬਾ ਸਤਨਾਮ ਸਿੰਘ ਜੀ, ਉਹਨਾਂ ਤੋਂ ਵੀ ਆਪਾਂ ਨੇ ਪ੍ਰਵਚਨ ਸੁਣਨੇ ਐ। ਤੇ ਗੁਰਮੁਖ ਪਿਆਰਿਓ, ਸਾਰੀ ਸੰਗਤ ਫਤਿਹ ਦੀ ਸਾਂਝ ਪਾਇਓ, ਕੋਈ ਰਸਨਾ ਵਾਂਝੀ ਨਾ ਰਹੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧਿਆਨ ਧਰ ਕੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਧਿਆਨ ਧਰ ਕੇ, ਦੋਵੇਂ ਹੱਥ ਜੋੜ ਕੇ, ਸੀਸ ਝੁਕਾ ਕੇ, ਗੱਜ ਵੱਜ ਕੇ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਫਤਿਹ।
ਆਪਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜੋਤੀ ਜੋਤ ਦਿਵਸ ਦੇ ਸੰਬੰਧ ਦੇ ਵਿੱਚ ਇਹ ਗੁਰਮਤਿ ਸਮਾਗਮ ਦੇ ਵਿੱਚ ਆਪਾਂ ਇਕੱਤਰ ਹੋਏ ਹਾਂ, ਸਤਸੰਗ ਸਮਾਗਮ ਦੇ ਵਿੱਚ ਇਕੱਤਰ ਹੋਏ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਜੀ, ਕਿਉਂਕਿ ਮਹਾਂਪੁਰਸ਼ ਆਏ ਵੇ, ਆਪਾਂ ਉਹਨਾਂ ਤੋਂ ਇਤਿਹਾਸ ਸੁਣਨਾ ਜ਼ਿਆਦੇ, ਕਿਉਂਕਿ ਉਹਨਾਂ ਦਾ ਆਉਣਾ ਸੰਸਾਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ, ਸੁਖਮਨੀ ਸਾਹਿਬ ਦੀ ਬਾਣੀ ਦੇ ਅੰਦਰ। ਧੰਨ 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 ਜਨ ਆਇਆ, ਜਿਹ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿੱਤ ਆਵੈ ਨਾਉ।
ਆਵੈ ਨਾਉ।
ਅਵਤਾਰੀ ਪੁਰਸ਼ਾਂ ਦਾ ਦੁਨੀਆ ਤੇ ਆਉਣਾ ਧੰਨ ਹੈ, ਦੁਨੀਆ ਤੇ ਰਹਿਣਾ ਧੰਨ ਹੈ ਤੇ ਦੁਨੀਆ ਤੋਂ ਜਾਣਾ ਵੀ ਧੰਨ ਹੈ। ਆਖੋ ਸਤਨਾਮ ਸ੍ਰੀ।
ਸ੍ਰੀ ਵਾਹਿਗੁਰੂ ਜੀ।
ਦੋ ਰਹਿਬਰ ਹੋਏ ਨੇ ਬਾਬਾ ਜੀ ਤੋਂ ਤੁਸੀਂ ਸੁਣਿਆ, ਗੁਲਜ਼ਾਰ ਸਿੰਘ ਜੀਆਂ ਤੋਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਜਿਨ੍ਹਾਂ ਨੇ ਭਾਰਤੀ ਸੰਵਿਧਾਨ ਦੀ ਰਚਨਾ ਕੀਤੀ, ਸਾਨੂੰ ਹੱਕ ਲੈ ਕੇ ਦਿੱਤੇ ਔਰ ਸਾਡੇ ਸਮਾਜ ਨੂੰ ਉੱਚਾ ਚੱਕਿਆ। ਜਿਵੇਂ ਆਪਾਂ ਹੁਣ ਜੁੜ ਕੇ ਬੈਠੇ ਆਂ, ਸਾਨੂੰ ਜੁੜ ਕੇ ਬੈਠਣ ਦਾ ਕੋਈ ਅਧਿਕਾਰ ਨਹੀਂ ਸੀ। ਅਸੀਂ ਆਪਣੀ ਗੱਲ ਨਹੀਂ ਸੀ ਰੱਖ ਸਕਦੇ, ਗੱਲ ਨਹੀਂ ਸੀ ਕਹਿ ਸਕਦੇ। ਜੇ ਕਿਸੇ ਨੇ ਆਪਣੀ ਗੱਲ ਕਹਿਣ ਦਾ ਯਤਨ ਕੀਤਾ ਹੈ ਤਾਂ ਵੱਡੀਆਂ ਵੱਡੀਆਂ ਸਜ਼ਾਵਾਂ ਦਿੱਤੀਆਂ ਗਈਆਂ ਨੇ ਉਸ ਸਮੇਂ ਦੇ ਜਿਹੜੇ ਹਾਕਮ ਲੋਕ ਸੀਗੇ। ਸਜ਼ਾਵਾਂ ਵੀ ਐਸੀਆਂ ਦਿੱਤੀਆਂ, ਮੌਤ ਦੀਆਂ ਸਜ਼ਾਵਾਂ, ਤੜਫਾ ਤੜਫਾ ਕੇ ਮਾਰਿਆ ਗਿਆ ਜਿਨ੍ਹਾਂ ਨੇ ਜਗਾਉਣ ਦੀ ਗੱਲ ਕੀਤੀ ਹੈ, ਜਿਨ੍ਹਾਂ ਨੇ ਸਮਾਜ ਨੂੰ ਹਨੇਰੇ ਦੇ ਵਿੱਚੋਂ ਕੱਢਣ ਦੀ ਗੱਲ ਕੀਤੀ ਹੈ। ਇੱਕ ਸਾਡੇ ਸਮਾਜ ਦੇ ਵਿੱਚੋਂ ਸ਼ੰਭੂਕ ਰਿਸ਼ੀ ਹੋਇਆ, ਤੁਸੀਂ ਜ਼ਿਕਰ ਸੁਣਿਆ ਹੋਣਾ ਹੈ। ਸ਼ੰਭੂਕ ਰਿਸ਼ੀ ਜਿਹਨੇ ਯਤਨ ਕੀਤਾ, ਉਪਰਾਲਾ ਕੀਤਾ ਹੈ ਵੀ ਮੈਂ ਆਪਣੇ ਸਮਾਜ ਦੇ ਲੋਕਾਂ ਨੂੰ ਜੋੜਾਂ ਤੇ ਉਹਨਾਂ ਨੂੰ ਜਿਹੜੇ ਇਹ ਹਨੇਰਾ ਹੈ ਦਲਦਲ ਦੇ ਵਿੱਚੋਂ ਬਾਹਰ ਕੱਢਾਂ। ਪਰ ਦੁੱਖ ਦੀ ਗੱਲ ਹੈ ਸਾਡੇ ਸਮਾਜ ਦੀ, ਅਸੀਂ ਦੂਜਿਆਂ ਦੀ ਗੱਲ ਤਾਂ ਬਹੁਤ ਸੁਣ ਲੈਂਦੇ ਹਾਂ, ਮਾਫ ਕਰਨਾ ਹੈ, ਔਰ ਅਸੀਂ ਆਪਣੇ ਦੀ ਗੱਲ ਨਹੀਂ ਸੁਣਦੇ। ਜੇ ਕੋਈ ਸਾਨੂੰ ਆਪਣਾ ਕੋਈ ਗੱਲ ਸੁਣਾਉਂਦਾ ਨਾ, ਚੰਗੀ ਗੱਲ ਦੱਸਦਾ ਹੈ, ਉਹ ਅਸੀਂ ਸੁਣ ਕੇ ਰਾਜੀ ਨਹੀਂ। ਅਸੀਂ ਦਲਦਲ ਦੇ ਵਿੱਚੋਂ ਨਿਕਲ ਕੇ ਰਾਜੀ ਨਹੀਂ ਹਾਂ, ਕਿਉਂਕਿ ਸਾਨੂੰ ਦੂਜਿਆਂ ਦੀਆਂ ਗੱਲਾਂ ਜ਼ਿਆਦਾ ਚੰਗੀਆਂ ਲੱਗਦੀਆਂ ਨੇ, ਜਿਹੜੇ ਸਾਡੇ ਵਿਰੋਧੀ ਨੇ ਔਰ ਜਿਹੜੇ ਸਾਨੂੰ ਦਲਦਲ ਦੇ ਵਿੱਚ ਸਿੱਟਦੇ ਨੇ, ਅਸੀਂ ਉਹਨਾਂ ਨੂੰ ਜ਼ਿਆਦਾ ਉਹਨਾਂ ਦੇ ਮਗਰ ਲੱਗਦੇ ਹਾਂ। ਇਹ ਅੱਜ ਤੱਕ ਸਾਡੇ ਸਮਾਜ ਦੀ ਤਰਾਸਦੀ ਰਹੀ ਹੈ, ਤਰਾਸਦੀ ਹੈ। ਜੇ ਸਾਡੀ ਇਹ ਤਰਾਸਦੀ ਨਾ ਹੁੰਦੀ ਤਾਂ ਦੇਖੋ ਬਾਬਾ ਸਾਹਿਬ ਆ ਕੇ ਚਲੇ ਗਏ, ਸਤਿਗੁਰੂ ਰਵਿਦਾਸ ਮਹਾਰਾਜ ਜੀ ਆ ਕੇ ਚਲੇ ਗਏ, ਅਸੀਂ ਇਸ ਦੇਸ਼ ਦੇ ਹੁਕਮਰਾਨ ਬਣੇ ਹੁੰਦੇ, ਇਸ ਦੇਸ਼ ਦੇ ਮਾਲਕ ਬਣੇ ਹੁੰਦੇ। ਅਸੀਂ ਇੱਥੇ ਬਰਾਬਰ ਦੇ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਨੇ ਉਹਨਾਂ ਦੇ ਬਰਾਬਰ ਦੇ ਮਾਲਕ ਹੁੰਦੇ, ਜੇ ਉਹਨਾਂ ਦੀ ਗੱਲ ਸੁਣੀ ਹੁੰਦੀ, ਜੇ ਉਹਨਾਂ ਦੀ ਗੱਲ ਪੱਲੇ ਬੰਨੀ ਹੁੰਦੀ। ਗੁਰਮੁਖ ਪਿਆਰਿਓ, ਆਪਾਂ ਨਾਂ ਤਾਂ ਬਹੁਤ ਲੈਂਦੇ ਆ ਉਹਨਾਂ ਦਾ, ਬੜੀਆਂ ਬੜੀਆਂ ਸਤਸੰਗਾਂ ਵੀ ਕਰਦੇ ਆਂ, ਇਕੱਠੇ ਵੀ ਹੁੰਨੇ ਆ, ਲੰਗਰ ਵੀ ਚਲਾਉਨੇ ਆ, ਜਨਮ ਦਿਹਾੜੇ ਵੀ ਮਨਾਉਨੇ ਆ, ਜੋਤੀ ਜੋਤ ਦਿਵਸ ਵੀ ਮਨਾਉਨੇ ਆ, ਪਰ ਇੱਕ ਦੁਖਾਂਤ ਹੈ ਬਹੁਤ ਵੱਡਾ ਕਿ ਅਸੀਂ ਆਪਣੇ ਰਹਿਬਰਾਂ ਦੀ ਗੱਲ ਨੂੰ ਮੰਨ ਕੇ ਅਮਲ ਨਹੀਂ ਕੀਤਾ।
ਕਿਉਂਕਿ ਗੁਰਬਾਣੀ ਤਾਂ ਮੰਨਣ ਦੀ ਗੱਲ ਕਰਦੀ ਹੈ, ਸਾਡੇ ਰਹਿਬਰਾਂ ਨੇ ਮੰਨਣ ਦੀ ਗੱਲ ਕੀਤੀ ਹੈ। ਹੁਣ ਇੱਕ ਕਿਤਾਬ ਹੈ, ਕਿਤਾਬ ਪੜ੍ਹਨ ਨੂੰ ਦੇ ਦਿੱਤੀ ਜਾਵੇ ਕਿਸੇ ਨੂੰ ਵੀ ਆਹ ਕਿਤਾਬ ਤੈਂ ਪੜ੍ਹਨੀ ਹੈ, ਸਿਰਫ ਪੜ੍ਹਨੀ ਹੈ, ਤੈਂ ਤੇ ਅਮਲ ਨਹੀਂ ਕਰਨਾ, ਕੋਈ ਇਹ ਕਿਤਾਬ ਦੀ ਗੱਲ ਤੈਂ ਲੜ ਨਹੀਂ ਬੰਨਣੀ। ਤੇ ਗੁਰਮੁਖ ਪਿਆਰਿਓ ਦੱਸੋ ਵੀ ਉਹ ਕਿਤਾਬ ਨੂੰ ਪੜ੍ਹਨ ਦਾ ਲਾਭ ਕੀ ਹੈ, ਫਾਇਦਾ ਕੀ ਹੈ? ਇਹੀ ਗੱਲ ਸਾਡੇ ਨਾਲ ਹੋਈ ਹੈ। ਅਸੀਂ ਗੁਰੂਆਂ ਨੂੰ ਮੰਨਦੇ ਆਂ, ਪਰ ਉਹਨਾਂ ਦੀ ਸੋਚ ਨੂੰ ਨਹੀਂ ਮੰਨਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਾਂ ਕਹਿੰਦੇ ਮੇਰੀ ਸੋਚ ਨੂੰ ਮੰਨੋ ਭਾਈ, ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਇਹ ਦਲਦਲ ਦੇ ਵਿੱਚੋਂ, ਹਨੇਰੇ ਦੇ ਵਿੱਚੋਂ ਬਾਹਰ ਨਿਕਲੀਏ, ਕਿਉਂਕਿ ਹਨੇਰਾ ਹੈ। ਹਨੇਰਾ ਕੀ ਹੈ? ਆਹ ਹਨੇਰਾ ਨਹੀਂ, ਬਾਹਰੀ ਹਨੇਰਾ ਨਹੀਂ, ਆਪਾਂ ਤਾਂ ਕਹਿੰਦੇ ਵੀ ਚਾਨਣ ਚ ਅਸੀਂ ਤਾਂ, ਜੇ ਹੁਣ ਹਨੇਰੇ ਦੀ ਗੱਲ ਕਰੀਏ ਤੁਸੀਂ ਕਹੋਗੇ ਅਸੀਂ ਤਾਂ ਚਾਨਣ ਚ ਆ। ਜਿਹੜੇ ਹਨੇਰੇ ਦੀ ਗੱਲ ਗੁਰਬਾਣੀ ਕਰ ਰਹੀ ਹੈ, ਗੁਰੂ ਸਾਹਿਬ ਕਰ ਰਹੇ ਹੈ, ਉਸ ਹਨੇਰੇ ਦੇ ਵਿੱਚੋਂ ਅਸੀਂ ਬਾਹਰ ਨਿਕਲਣਾ ਹੈ। guru ਦਾ ਵੀ ਅਰਥ ਇਹੀ ਹੈ, ਜਿਹੜਾ ਹਨੇਰੇ ਦੇ ਵਿੱਚੋਂ ਬਾਹਰ ਕੱਢਦਾ ਹੈ, ਜੀਵਨ ਦੇ ਵਿੱਚ ਪ੍ਰਕਾਸ਼ ਕਰਦਾ, ਵਿੱਦਿਆਮਈ ਪ੍ਰਕਾਸ਼, ਗਿਆਨ ਦਾ ਪ੍ਰਕਾਸ਼ ਕਰਦਾ ਹੈ, ਉਹਨੂੰ guru ਕਿਹਾ ਜਾਂਦਾ ਹੈ। ਅਸੀਂ ਅਗਿਆਨਤਾ ਦੇ ਵਿੱਚ ਜਿਉਂ ਰਹੇ ਹਾਂ, ਅਗਿਆਨਤਾ। ਬੇਸ਼ੱਕ ਪੜ੍ਹ ਲਿਖ ਗਏ, ਉੱਚੇ ਅਹੁਦਿਆਂ ਤੇ ਚਲੇ ਗਏ, ਪਰ ਅਸੀਂ ਉਸ ਕਾਬਲ ਨਹੀਂ ਬਣੇ ਜਿਹੜੇ ਕਾਬਲ ਸਾਨੂੰ ਸਤਿਗੁਰੂ ਮਹਾਰਾਜ ਜੀ ਨੇ ਬਣਾਉਣਾ ਸੀ ਜਾਂ ਬਣਾਉਣਾ ਚਾਹੁੰਦੇ ਸੀ। ਉਹਨਾਂ ਦੀ ਸੋਚ ਨੂੰ ਅਸੀਂ ਅਡਾਪਟ ਨਹੀਂ ਕੀਤਾ। ਦੇਖੋ, ਆਪਾਂ ਕਿਸੇ ਦੇ ਖਿਲਾਫ ਨਹੀਂ ਗੱਲ ਕਰਦੇ, ਆਪਾਂ ਆਪ ਦੀ ਗੱਲ ਕਰਨੀ ਆ, ਆਪਣੇ ਸਮਾਜ ਦੀ ਗੱਲ ਕਰਨੀ ਆ। 15% ਲੋਕ ਦੇਖੋ ਫੇਰ ਦੁਬਾਰਾ ਤੀਜੀ ਵਾਰ ਕਾਬਜ ਹੋ ਗਏ ਸੱਤਾ ਦੇ ਉੱਤੇ। ਕਿਹਦੀ ਨਲਾਇਕੀ ਹੈ? ਸਾਡੀ ਨਲਾਇਕੀ ਹੈ। ਅਸੀਂ ਬਹੁਤ ਰੌਲਾ ਪਾਇਆ ਕਿ ਐਂ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਕੀ ਹੋਇਆ ਸਭ ਤੋਂ ਦੱਸੋ? ਤੁਹਾਡੇ ਸਾਹਮਣੇ ਹੋਇਆ ਜੋ ਕੁਝ ਹੋਇਆ, ਪਰ ਨਹੀਂ, ਅਸੀਂ ਕੁਝ ਨਹੀਂ ਕਰ ਸਕੇ। ਅਸੀਂ ਗੁਰਮੁਖ ਪਿਆਰਿਓ ਮਾਫ ਕਰਨਾ, ਗੱਲ ਕਹਿਣੀ ਪੈਂਦੀ ਹੈ, ਭਾਵੇਂ ਕਿਸੇ ਦੇ ਗਿੱਟੇ ਲੱਗੇ, ਗੋਡੇ ਲੱਗੇ, ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਲਾਇਕ ਪੁੱਤਰ ਐ, ਨਲਾਇਕ।
ਨਲਾਇਕ ਹਾਂ ਅਸੀਂ, ਜੇ ਲਾਇਕ ਹੁੰਦੇ ਅਸੀਂ ਤੇ ਗੁਰਮੁਖ ਪਿਆਰਿਓ ਗੱਲਾਂ ਹੀ ਹੋਰ ਹੋਣੀਆਂ ਸੀ। ਜਿਨ੍ਹਾਂ ਨੂੰ ਮਿਲੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਉਸ ਸਮੇਂ ਦੇ ਰਾਜੇ ਰਾਣੀਆਂ, ਚਿਤੌੜਗੜ੍ਹ ਦੇ ਰਾਜੇ ਮਹਾਰਾਜੇ ਰਾਣੀ, ਝਾਲਾਂ ਰਾਣੀ, ਮੀਰਾ, ਰਾਣਾ ਸਾਂਗਾ ਤੇ ਗੁਰਮੁਖ ਪਿਆਰਿਓ ਉਹ ਤਾਂ ਸਾਡੇ guru ਨੂੰ ਉਹਨਾਂ ਦੀ ਚਰਨ ਘਾਲ ਲੈ ਰਹੇ ਐ, ਉਹਨਾਂ ਦੀ ਸ਼ਰਨ ਦੇ ਵਿੱਚ ਆ ਰਹੇ ਐ, ਉਹਨਾਂ ਦੇ ਬਚਨਾਂ ਨੂੰ ਪੱਲੇ ਬੰਨ੍ਹ ਲਿਆ ਉਹਨਾਂ ਨੇ, ਪਰ ਅਸੀਂ ਮੰਨੇ ਹੀ ਨਹੀਂ। ਰਾਜੇ ਰਾਣਿਆਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਸੋਚ ਨੂੰ ਪੱਲੇ ਬੰਨ੍ਹ ਲਿਆ, ਗਿਆਨ ਨੂੰ ਪੱਲੇ ਬੰਨ੍ਹ ਲਿਆ ਗੁਰਮੁਖ ਪਿਆਰਿਓ, ਪਰ ਅਸੀਂ ਮੰਨਿਆ ਨਹੀਂ। ਇੱਥੇ ਮੰਨਣ ਦੀ ਗੱਲ ਹੈ। ਗੁਰਬਾਣੀ ਕੀ ਕਹਿੰਦੀ ਹੈ? ਗਤ ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਗਤ ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ।
ਗਤ ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਗਤ ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ। ਗਤ ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ।
ਗਤ ਕਹੀ ਨਾ
ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ।
ਮੰਨਿਆ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ
ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਮੰਨਿਆ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ।
ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਗਤ ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਗਤ।
ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ। ਕਹੀ ਨਾ ਜਾਵੇ ਜੀ ਜਿਨ੍ਹਾਂ ਨੇ ਮੰਨਿਆ, ਜਿਨ੍ਹਾਂ ਨੇ ਮੰਨਿਆ।